ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਲਓ ਜੀ, ਜਿਹੜੇ ਆਪਣੇ ਕੋਲੇ ਏਕੇ ਟੈਕਸ ਪਸ਼ਮੀਨਾ ਦੇ ਸੂਟ ਆ ਜਿਹੜੇ ਆ ਚੁੱਕੇ ਨੇ, ਬਹੁਤ ਜ਼ਿਆਦਾ ਦੇਖੋ ਕੁਆਲਿਟੀ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਲਓ ਜੀ, ਅਨਲਿਮਟਿਡ ਕਲਰ ਆ ਜਿਹੜੇ ਆਪਣੇ ਕੋਲੇ ਇੱਥੇ ਆਏ ਨੇ। ਲਓ ਜੀ, ਇੱਕ ਇੱਕ ਕਰਕੇ ਸਾਰੇ ਸੂਟ ਆ ਜਿਹੜੇ ਹੁਣ ਇਹਨਾਂ ਦੀ ਕਟਿੰਗ ਹੋਊਗੀ, ਉਹ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਬਹੁਤ ਹੀ ਪਿਆਰੇ ਪਿਆਰੇ ਕਲਰ ਆ ਜਿਹੜੇ ਆਪਣੇ ਅੱਜ ਆਪਾਂ ਲੈ ਕੇ ਚੱਲਾਂਗੇ। ਲਓ ਜੀ, ਹਰ ਇੱਕ ਕਲਰ ਅਵੇਲੇਬਲ ਆ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਪਸ਼ਮੀਨੇ ਦੀਆਂ ਸ਼ੌਕੀਨ ਨੇ, ਉਹ ਜਿਹੜੀਆਂ ਵੀਡੀਓ ਜਿਵੇਂ ਹੀ ਆਪਣੀ ਆਉਂਦੀ ਆ, ਆਪਣੇ ਸੂਟ ਆ ਜਿਹੜੇ ਸੋਹਣੇ ਸੋਹਣੇ ਬੁੱਕ ਕਰ ਲਿਓ, ਕਿਉਂਕਿ ਸਾਰੇ ਨਵੇਂ ਨਵੇਂ ਰੰਗ ਨੇ ਜਿਹੜੇ ਆਪਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਲਓ ਜੀ, ਕੁਆਲਿਟੀ ਕੱਪੜੇ ਚੈੱਕ ਕਰ ਸਕਦਾ, ਬਾਕੀ ਘਰੇ ਜਾ ਕੇ ਆਪਾਂ ਪੂਰੀ ਵੀਡੀਓ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਲਓ ਜੀ, ਇੱਧਰ ਆਪਾਂ ਸਾਰੀ ਕੁਆਲਿਟੀ ਜਿਹੜੀ ਕੱਪੜੇ ਦੀ ਕੱਢ ਲਈ ਆ। ਤੇ ਲਓ ਜੀ, ਹੁਣ ਆਪਣੇ ਸੂਟਾਂ ਦੀ ਕਟਿੰਗ ਦਿਖਾਵਾਂਗੇ, ਬਾਕੀ ਘਰੇ ਚੱਲ ਕੇ ਤੁਹਾਨੂੰ ਦਿਖਾਵਾਂਗੇ ਜਿਹੜੇ ਜਿਹੜੇ ਕਲਰ ਆਪਾਂ ਲੈ ਕੇ ਚੱਲੇ ਹਾਂ।
ਅੱਛਾ ਅੱਛਾ ਅੱਛਾ। ਅਲੱਗ ਦੇਵਾਂ।
ਤੇ ਹਾਂਜੀ, ਇੱਧਰ ਆਪਣੇ ਕੋਲੇ ਅੱਜ ਨਵਾਂ ਮਾਲ ਆ ਜਿਹੜਾ ਪਸ਼ਮੀਨੇ ਦਾ ਆ ਚੁੱਕਿਆ। ਤੇ ਲਓ ਜੀ, ਬਹੁਤ ਟਾਈਮ ਤੋਂ ਮੇਰੀਆਂ ਭੈਣਾਂ ਨੂੰ ਜਿਹੜਾ ਇੰਤਜ਼ਾਰ ਸੀਗਾ ਵੀ ਨਵਾਂ ਪਸ਼ਮੀਨੇ ਦਾ ਮਾਲ ਕਦੋਂ ਆਊਗਾ। ਤੇ ਲਓ ਜੀ, ਪਸ਼ਮੀਨਾ ਜਿਹੜਾ ਆਪਣੇ ਕੋਲੇ ਪਹੁੰਚ ਚੁੱਕਿਆ ਤੇ ਇਹ ਵਾਲਾ ਸੂਟ ਆਪਣਾ ਜਿਹੜਾ ਅੱਜ ਕੰਪਲੀਟ ਕਰ ਦਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਅੱਜ ਬਹੁਤ ਹੀ ਸੋਹਣੇ ਪਸ਼ਮੀਨਾ ਦੇ ਸੂਟ ਤੇ ਆਪਾਂ ਅੱਜ ਤੁਹਾਨੂੰ ਨਾਲ ਜਿਹੜੇ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਜਦੋਂ ਹੁਣ ਸੀਜ਼ਨ ਸ਼ੁਰੂ ਹੋ ਰਿਹਾ ਤੇ ਸੋਹਣੇ ਸੋਹਣੇ ਕਲਰ ਆ ਜਿਹੜੇ ਆਪਾਂ ਪਹਿਲੀਆਂ 'ਚ ਹੀ ਮੰਗਵਾ ਲਏ ਨੇ। ਤੇ ਲਓ ਜੀ, ਆਪਣੇ ਮਨਪਸੰਦ ਕਲਰ ਆ ਜਿਹੜੇ ਤੁਸੀਂ ਜਿਵੇਂ ਹੁਣ ਆਰਡਰ ਕਰੋਗੇ ਤੇ ਫੇਰ ਹੀ ਜਿਹੜਾ ਇਹਨਾਂ ਨੇ ਤਿਆਰ ਹੋਣਾ। ਤੇ ਲਓ ਜੀ, ਇੱਥੇ ਆਪਣੇ ਕੋਲੇ ਦੇਖੋ ਇਸ ਤਰ੍ਹਾਂ ਦੇ ਪਾਰਸਲ ਪਹੁੰਚ ਚੁੱਕੇ ਨੇ ਤੇ ਆਪਾਂ ਇੱਕ ਇੱਕ ਕਰਕੇ ਅੱਜ ਸਾਰੇ ਸੂਟ ਆ ਜਿਹੜੇ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਬਹੁਤ ਪਿਆਰੇ ਪਿਆਰੇ ਪਸ਼ਮੀਨਾ ਦੇ ਕਲਰ ਨੇ ਤੇ ਇਹ ਵਾਲਾ ਕਲਰ ਹੈ ਜਿਹੜਾ ਸਭ ਤੋਂ ਘੱਟ ਮਿਲਦਾ। ਦੇਖੋ, ਇਹਨੂੰ ਆਪਾਂ ਜਿਹੜਾ ਪੀਲੇ 'ਚ ਕਹਿ ਦਿੰਨੇ ਆ। ਦੇਖੋ, ਇਹ ਵਾਲਾ ਬਹੁਤ ਪਿਆਰਾ। ਤੇ ਲਓ ਜੀ, ਇਸ ਨੰਬਰ ਤੇ ਤੁਸੀਂ ਆਪਣੇ ਨਾਲ ਕਨੈਕਟ ਕਰਕੇ ਕੋਈ ਵੀ ਸੂਟ ਆਪਣਾ ਬੁੱਕ ਕਰ ਸਕਦੇ ਹੋ, ਮੰਗਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਫਿਰ ਸੂਟ ਆ ਜਿਹੜੇ ਆਪਣੇ ਆਪਾਂ ਸਾਰੇ ਜਿਹੜੇ ਮੇਨ ਮੇਨ ਕਲਰ ਨੇ ਉਹ ਆਪਾਂ ਇੱਥੇ ਰੱਖ ਲਏ ਨੇ। ਤੇ ਲਓ ਜੀ, ਕਾਊਂਟਰ ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਇੱਕ ਇੱਕ ਕਰਕੇ ਸਟੱਫ ਤੇ ਜਿਹੜੇ ਸੂਟ ਨੇ ਆਪਣੇ ਕਲਰ ਨੇ ਉਹ। ਤੇ ਲਓ ਜੀ, ਸਾਰੇ ਕਿਉਂਕਿ ਆਪਾਂ ਸਿਲੈਕਟਰ ਜੇ ਜਿਹੜੇ ਕਲਰ ਲੈ ਕੇ ਆਏ ਆ ਜੋ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਤੇ ਲਓ ਜੀ, ਬਹੁਤ ਚਿਰ ਦੀ ਵੇਟ ਸੀ ਪਸ਼ਮੀਨੇ ਦੀ, ਕਿਉਂਕਿ ਨਿਊ ਨਿਊ ਕਲਰ ਜਦੋਂ ਨਵੇਂ ਨਵੇਂ ਆਉਂਦੇ ਨੇ, ਬਾਅਦ ਵਿੱਚ ਇਹਨਾਂ ਦਾ ਇੰਨਾ ਕੁ ਜ਼ਿਆਦਾ ਹੋ ਜਾਂਦਾ, ਕਿਉਂਕਿ ਸੂਟ ਦੇ ਜਿਹੜੇ ਕਲਰ ਇੱਕ ਵਾਰੀ ਆ ਜਾਂਦੇ ਨੇ, ਦੂਜੀ ਵਾਰ ਆਪਾਂ ਨੂੰ ਕਲਰ ਕਦੇ ਮਿਲਦੇ ਆ, ਕਦੇ ਨਹੀਂ ਮਿਲਦੇ। ਤੇ ਇਸ ਲਈ ਲਓ ਜੀ, ਸੂਟ ਆਪਣੇ ਕੋਲ ਇਹਨਾਂ ਨਾਲ ਦੇ ਤੁਹਾਨੂੰ ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ, ਹਨਾ। ਇੱਕ ਸੂਟ ਵੀ ਲੈ ਸਕਦੇ ਹੋ, ਇੱਕ ਨਾਲ ਦੇ ਚਾਰ ਵੀ ਲੈ ਸਕਦੇ ਹੋ। ਉਹ ਜਿੱਦਾਂ ਤੁਹਾਡੀ ਵੇਖੋ ਹੋਊਗੀ ਉਸ ਤਰ੍ਹਾਂ ਤੁਸੀਂ ਸੂਟ ਆ ਜਿਹੜੇ ਆਪਣੇ ਤੋਂ ਬੁੱਕ ਕਰ ਸਕਦੇ ਹੋ, ਕਿਉਂਕਿ ਆਪਣੇ ਕੋਲੇ ਫੁੱਲ ਸਟਾਕ ਆ ਜਿਹੜਾ ਇਹ ਸੂਟਾਂ ਦਾ ਆ ਚੁੱਕਿਆ, ਠੀਕ ਹੈ ਜੀ। ਤੇ ਆਪਾਂ ਵੀਡੀਓ ਵੀ ਦਿਖਾਵਾਂਗੇ ਜਦੋਂ ਆਪਾਂ ਸੂਟ ਲੈ ਕੇ ਆਏ ਆ, ਉਹ ਵੀਡੀਓ ਵੀ ਇਹਦੇ ਵਿੱਚ ਐਡ ਕਰਾਂਗੇ। ਤੇ ਚਲੋ ਜੀ, ਸਭ ਤੋਂ ਪਹਿਲਾ ਸੂਟ ਤੁਸੀਂ ਚੈੱਕ ਕਰੋ। ਦੇਖੋ, ਬਹੁਤ ਹੀ ਪਿਆਰਾ ਕਲਰ ਹੈ, ਕਿਉਂਕਿ ਲਵੈਂਡਰ ਸ਼ੇਡ ਦੇ ਵਿੱਚ ਕਾਫੀ ਕਲਰ ਆ ਜਾਂਦੇ ਨੇ ਤੇ ਇਹਨੂੰ ਆਪਾਂ ਹਲਕਾ ਜਿਹਾ ਜਾਮਣੀ ਜਿਹਾ ਕਲਰ ਜਿਵੇਂ ਕਹਿ ਦਿੰਨੇ ਆ, ਹਨਾ, ਉਸ ਕਲਰ 'ਚ ਆ ਜਾ। ਥੋੜ੍ਹਾ ਜਿਹਾ ਕੈਮਰੇ 'ਚ ਫਰਕ ਪਊਗਾ, ਬਾਕੀ ਐਡਾ ਕੁ ਪਿਆਰਾ ਕਲਰ ਹੈ ਤੇ ਬਹੁਤ ਹੀ ਸੋਹਣਾ। ਤੇ ਲਓ ਜੀ, ਇਹ 'ਚ ਆਪਾਂ ਜਿੰਨੇ ਕੁ ਸੂਟ ਆਪਾਂ ਤੋਂ ਕੱਟ ਕੱਟ ਕੇ ਰੱਖੇ ਗਏ, ਉਨੇ ਕੁ ਆਪਾਂ ਕਟਿੰਗ ਕਰਕੇ ਸੂਟ ਜਿਹੜੇ ਰੱਖੇ ਨੇ। ਬਾਕੀ ਤੁਸੀਂ ਜਿਵੇਂ ਹੀ ਆਪਾਂ ਨੂੰ ਬਹੁਤ ਛੇਤੀ ਆਪਾਂ ਇਹਦਾ ਚਾਰਟ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੇ WhatsApp ਤੇ, ਤੁਸੀਂ ਉਹਦੇ ਵਿੱਚੋਂ ਵੀ ਸਿਲੈਕਟਡ ਸੂਟ ਆ ਜਿਹੜੇ ਮੰਗਾ ਸਕਦੇ ਹੋ। ਲਓ ਜੀ, ਫਸਟ ਕਲਰ ਆਪਣਾ ਇਹ ਵਾਲਾ ਤੇ ਲਓ ਜੀ, ਫੈਬਰਿਕ ਚੈੱਕ ਕਰ ਸਕਦੇ ਹੋ, ਨਾ ਇਹ ਤੇ ਬੁਰ ਆਵੇ ਤੇ ਵਰਕ ਹੋ ਕੇ ਸੂਟ ਆ ਜਿਹੜਾ ਬਹੁਤ ਜ਼ਿਆਦਾ ਹੰਢਣ ਵਾਲਾ ਕੱਪੜਾ ਹੈ। ਲਓ ਜੀ, ਮੇਨ ਗੱਲ ਬੁਰ ਦੀ ਹੁੰਦੀ ਹੈ ਵੀ ਸੂਟਾਂ ਤੇ ਜਦੋਂ ਬੁਰ ਆ ਜਾਂਦਾ, ਦੇਖੋ ਵਧੀਆ ਨਹੀਂ ਲੱਗਦੇ। ਤੇ ਇਹ ਸੂਟ ਆਪਾਂ ਪਿਛਲੇ ਸਾਲ ਵੀ ਜਿਹੜੇ ਇੰਨੇ ਕੁ ਜ਼ਿਆਦਾ ਸੇਲ ਕਰੇ ਸੀ ਤੇ ਭੈਣਾਂ ਦਾ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ। ਲਓ ਜੀ, ਇਹ ਸੀਗਾ ਆਪਣੇ ਪਹਿਲੇ ਕਲਰ। ਲਓ ਜੀ, ਇਹ ਹੈਗਾ ਰਸਟ ਸ਼ੇਡ। ਇਹ ਸ਼ੇਡ ਆ ਜਿਹੜਾ ਇਹ ਵੀ ਬਹੁਤ ਜ਼ਿਆਦਾ ਸੇਲ ਹੁੰਦਾ ਆਪਣਾ। ਨੋ, ਨਹੀਂ ਜੀ, ਇਹ ਹੈਗਾ ਗਾਜਰੀ ਕਲਰ। ਥੋੜਾ ਜਿਹਾ ਇਹਦੇ ਵਿੱਚ ਆ ਰਿਹਾ ਰਸਟ ਕਲਰ, ਵੈਸੇ ਇਹ ਹੈਗਾ ਗਾਜਰੀ ਕਲਰ। ਠੀਕ ਹੈ ਜੀ। ਲਓ ਜੀ, ਪ੍ਰੋਪਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਥੋੜਾ ਜਿਹਾ, ਕਿਉਂਕਿ ਲਾਈਟਾਂ ਚੱਲਦੀਆਂ ਨੇ, ਇੱਕ ਸਵੇਰ ਦਾ ਟਾਈਮ ਹੈ। ਲਓ ਜੀ, ਗਾਜਰੀ ਕਲਰ। ਬਾਕੀ ਇਹਦੀ ਵੀਡੀਓ ਆਪਾਂ ਫੋਟੋ ਤੁਹਾਨੂੰ ਸ਼ੇਅਰ ਕਰ ਦਾਂਗੇ, ਜਿਵੇਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜੋਗੇ। ਲਓ ਜੀ, ਇਸ ਤਰ੍ਹਾਂ ਆਪਾਂ ਤੁਹਾਨੂੰ ਫੇਰ ਕਲਰ ਦਿਖਾ ਦਿੰਦੇ ਹਾਂ ਜਾਂ ਤਾਂ ਜੋ ਤੁਸੀਂ ਸਕਰੀਨਸ਼ਾਟ ਆ ਜਿਹੜਾ ਆਸਾਨੀ ਦੇ ਨਾਲ ਲੈ ਸਕੋ। ਲਓ ਜੀ, ਗਾਜਰੀ ਕਲਰ। ਲਓ ਜੀ, ਇੱਕ ਹੋਰ ਪਿਆਰਾ ਜਿਹਾ ਸ਼ੇਡ ਆ ਗਿਆ। ਦੇਖੋ, ਇਹ ਵੀ ਬਹੁਤ ਇਸ ਤਰ੍ਹਾਂ ਦਾ। ਲਓ ਜੀ, ਇਹ ਵਾਲਾ ਸਹੀ ਕਲਰ ਆ ਸੂਟ ਦਾ। ਲਓ ਜੀ, ਤੇ ਕੱਪੜਾ ਇੰਨਾ ਕੁ ਜ਼ਿਆਦਾ ਵਧੀਆ। ਲਓ ਜੀ, ਇਹ ਤੇ ਵਰਕ ਆ ਜਿਹੜਾ ਮਸ਼ੀਨ ਵਰਕ ਬਹੁਤ ਜ਼ਿਆਦਾ ਸੋਹਣਾ ਹੁੰਦਾ ਤੇ ਸੂਟ ਇੰਨਾ ਕੁ ਸੋਹਣਾ ਬਣਦਾ। ਲਓ ਜੀ, ਇਹ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਇਹਦਾ ਵੀ ਤੁਸੀਂ ਜਿਹੜਾ ਇਸ ਤਰ੍ਹਾਂ ਸਕਰੀਨਸ਼ਾਟ ਲੈ ਸਕਦੇ ਹੋ। ਠੀਕ ਹੈ ਜੀ। ਲਓ ਜੀ, ਹੁਣ ਆ ਗਿਆ ਆਪਣੇ ਕੋਲੇ ਹਲਕਾ ਜਿਹਾ ਮਹਿੰਦੀਆ ਸ਼ੇਡ। ਲਓ ਜੀ, ਇਹਦਾ ਵੀ ਜਿਹੜਾ ਤੁਸੀਂ ਇਸ ਤਰ੍ਹਾਂ ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਬਲੈਕ ਕਲਰ। ਬਲੈਕ ਕਲਰ ਤੁਹਾਨੂੰ ਜਿੰਨੇ ਆਪਣੇ ਕੋਲੇ ਚਾਰ ਤੋਂ ਪੰਜ ਥਾਨ ਆਏ ਨੇ, ਇਹਦੇ ਤੁਸੀਂ ਜਿੰਨੇ ਕੁ ਮਰਜ਼ੀ ਪੀਸ ਆਪਣੇ ਤੋਂ ਮੰਗਵਾ ਸਕਦੇ ਹੋ। ਬਲੈਕ ਕਲਰ। ਲਓ ਜੀ, ਕਿਸੇ ਵੀ ਤਰ੍ਹਾਂ ਦਾ ਮਸ਼ੀਨ ਵਰਕ ਕਰਾਓ ਇਹਦੇ ਤੇ, ਨੀਡਲ ਵਰਕ ਕਰਾਓ, ਬਹੁਤ ਸੋਹਣੇ ਸੂਟ ਆ ਜਿਹੜੇ ਬਣ ਕੇ ਤਿਆਰ ਹੋਣੇ ਆ। ਲਓ ਜੀ, ਬਲੈਕ ਕਲਰ। ਲਓ ਜੀ, ਹੁਣ ਆ ਗਿਆ ਰਸਟ ਸ਼ੇਡ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਕਹਿ ਰਹੇ ਸੀ। ਲਓ ਜੀ, ਇਹਦੇ ਵੀ ਤੁਹਾਨੂੰ ਬਹੁਤ ਜ਼ਿਆਦਾ ਪੀਸ ਮਿਲ ਜਾਣਗੇ, ਕਿਉਂਕਿ ਇਹ ਵੀ ਆਪਾਂ ਕਾਫੀ ਕੁਆਲਿਟੀ ਇਹਨਾਂ ਦੀ ਚੱਕੀ ਹੈ, ਕਿਉਂਕਿ ਇਹ ਸੂਟ ਜਿਹੜੇ ਕਲਰ ਆ ਥੋੜ੍ਹੇ ਜਿਹੇ ਜ਼ਿਆਦਾ ਸੇਲ ਹੁੰਦੇ ਨੇ। ਦੇਖੋ, ਗਰਮੀ 'ਚ ਵੀ ਇਹ ਸੂਟ ਬਹੁਤ ਜ਼ਿਆਦਾ ਸੇਲ ਹੋਇਆ ਤੇ ਹੁਣ ਸਰਦੀ 'ਚ ਵੀ ਇਹ ਵਾਲਾ ਕਲਰ। ਲਓ ਜੀ, ਰਸਟ ਸ਼ੇਡ। ਲਓ ਜੀ, ਇਹ ਆਪਣੀਆਂ ਹੈਗੀਆਂ ਕੋਈ ਜ਼ਿਆਦਾ ਜਿਹੜੀਆਂ ਆਪਾਂ ਹੁੰਦੀ ਹੈ ਨਾ ਏਜ, ਉਹਨਾਂ ਲਈ ਆਪਾਂ ਥੋੜ੍ਹੇ ਜਿਹੇ, ਕਿਉਂਕਿ ਇਹ 'ਚ ਬਹੁਤ ਕਲਰ ਮਿਲ ਜਾਣਗੇ, ਪਰ ਆਪਾਂ ਤੁਹਾਨੂੰ ਦੋ ਸੂਟ ਹੀ ਦਿਖਾਵਾਂਗੇ। ਲਓ ਜੀ, ਇਹ ਵਾਲਾ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ, ਦੇਖੋ ਖਾਕੀ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਿੰਨੇ ਆ। ਬਾਕੀ ਤੁਸੀਂ ਆਪਣੇ ਆਪ ਜਿਹੜਾ ਦੇਖ ਲਿਓ ਕੌਣ ਸਾ ਕਲਰ ਹੈ, ਹਨਾ। ਲਓ ਜੀ, ਸਭ ਦੀ ਕੰਨੀ ਕੰਨੀ ਤੇ ਇਸ ਤਰ੍ਹਾਂ ਦੀ ਜਿਹੜੀ ਮੋਹਰ ਹੋਊਗੀ। ਲਓ ਜੀ, ਏ ਕੇ ਟੈਕਸ ਤੇ ਪਿਓਰ ਕੁਆਲਿਟੀ ਦੇ ਸੂਟ ਹੋਣਗੇ, ਉਹ ਨਹੀਂ ਹੋਊਗਾ ਹਨਾ। ਜਿੱਦਾਂ ਦੀ ਚੀਜ਼ ਪਹਿਲਾਂ ਵੀ ਆਪਾਂ ਤੁਹਾਨੂੰ ਗਰਮੀ ਵਾਲੇ ਸੂਟ ਭੇਜੇ ਨੇ, ਸਰਦੀ ਵਾਲੇ ਭੇਜੇ ਨੇ, ਜਿੱਦਾਂ ਦਾ ਕੱਪੜਾ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ, ਉੱਦਾਂ ਦਾ ਕੱਪੜਾ ਹੀ ਤੁਹਾਡੇ ਨਾਲ ਕੋਲੇ ਆਪਾਂ ਭੇਜਦੇ ਆ। ਠੀਕ ਹੈ ਜੀ। ਲਓ ਜੀ, ਇਹਦਾ ਵੀ ਸਕਰੀਨਸ਼ਾਟ ਜਿਹੜਾ ਤੁਸੀਂ ਇਸ ਤਰ੍ਹਾਂ ਲੈ ਲਿਓ।
ਤੇ ਸੂਟ ਜਿੰਨੇ ਮਰਜ਼ੀ ਤੁਸੀਂ ਜਿਹੜੇ ਇਹਨਾਂ ਚੋਂ ਆਪਣੇ ਤੋਂ ਮੰਗਵਾ ਸਕਦੇ ਹੋ। ਲਓ ਜੀ, ਸਭ ਦਾ ਫੇਵਰਟ ਕਲਰ ਮਸਟਰਡ ਜਿਹੀ ਸ਼ੇਡ ਜਿਹਨੂੰ ਆਪਾਂ ਕਹਿ ਦਿੰਨੇ ਆ। ਲਓ ਜੀ, ਇਹਦੇ ਵੀ ਆਪਣੇ ਕੋਲੇ ਦੇਖੋ ਕਾਫੀ ਥਾਨ ਆਏ ਸੀ, ਪਰ ਦੋ ਕੁ ਸੂਟ ਆਪਣੇ ਕੋਲੇ ਰਹਿ ਗਏ ਨੇ, ਕਿਉਂਕਿ ਇਹ ਕਲਰ ਵੀ ਥੋੜ੍ਹਾ ਜਿਹਾ ਜ਼ਿਆਦਾ ਇਹਦੇ ਘੱਟ ਸਟਾਕ ਆਉਂਦਾ ਤੇ ਸੇਲ ਇਹ ਸਾਰਿਆਂ ਨਾਲੋਂ ਜ਼ਿਆਦਾ ਹੁੰਦਾ, ਕਿਉਂਕਿ ਇਹ ਕਲਰ ਬਹੁਤ ਜ਼ਿਆਦਾ ਪਿਆਰਾ ਜਿਹਾ ਹੁੰਦਾ। ਲਓ ਜੀ, ਸਹੀ ਸ਼ੇਡ ਆ ਜਿਹੜੀ ਸੂਟ ਦੀ ਇਹ ਵਾਲੀ ਆਊਗੀ। ਲਓ ਜੀ, ਇਸੇ ਤਰ੍ਹਾਂ ਜਿਹੜਾ ਤੁਸੀਂ ਸਕਰੀਨਸ਼ਾਟ ਇਹਦਾ ਲੈ ਸਕਦੇ ਹੋ। ਤੇ ਲਓ ਜੀ, ਇਹ ਸੀ ਆਪਣੀ ਸਰਦੀ ਦੀ ਕਲੈਕਸ਼ਨ, ਜੋ ਕਿ ਆਪਾਂ ਦੇਖੋ ਹਜੇ ਸੀਜ਼ਨ ਚੱਲਦੇ ਚੱਲਦੇ ਆਪਣੇ ਕਾਫੀ ਸੂਟ ਲੈ ਆਏ ਆ। ਲਓ ਜੀ, ਕੁਛ ਕੁ ਦੀ ਕਟਿੰਗ ਜਿਹੜੀ ਹੋ ਚੁੱਕੀ ਹੈ, ਜਿਵੇਂ ਕਿ ਆਪਣੇ ਕੋਲੇ ਇਹ ਸੂਟਾਂ ਦੇ ਆਰਡਰ ਆਏ ਹੋਏ ਸੀਗੇ ਹਨਾ, ਤੇ ਕੁਛ ਕੁ ਦੀ ਨਾਲ ਦੀ ਨਾਲ ਕਟਿੰਗ ਕਰ ਦਾਂਗੇ। ਤੇ ਲਓ ਜੀ, ਜਿਵੇਂ ਤੁਹਾਡਾ ਆਰਡਰ ਆਉਂਦਾ ਤੇ ਤੁਸੀਂ ਜਿਹੜੇ ਸੂਟ ਆ ਇਹ ਆਪਣੇ ਤੋਂ ਬਾਏ ਕਰ ਸਕਦੇ ਹੋ। ਲਓ ਜੀ, ਡੀਐਮ ਕਰਨ ਲਈ ਆਪਣੇ ਦਿੱਤੇ ਹੋਏ ਨੰਬਰਾਂ ਤੇ ਸਕਰੀਨਸ਼ਾਟ ਭੇਜੋ, ਪੇਮੈਂਟ ਕਰੋ, ਸੂਟ ਜਿਹੜਾ ਬੁੱਕ ਕਰੋ। ਨਾਲ ਦੀ ਨਾਲ ਵਰਕ ਹੈ, ਆਪਣੀ ਮਨਪਸੰਦ ਦਾ ਵਰਕ ਭੇਜੋ, ਜਾਂ ਸਾਡੇ ਸਾਨੂੰ ਕਹੋਗੇ ਤੇ ਅਸੀਂ ਵੀ ਜਿਹੜਾ ਬਹੁਤ ਸੋਹਣਾ ਵਰਕ ਘੇਰਾ ਬਾਜੂ ਕਰਵਾਓ, ਕਿਵੇਂ ਪੈਨਲ ਪਵਾਓ ਹਨਾ, ਕਿੱਦਾਂ ਦਾ ਵੀ ਵਰਕ ਜਿਹੜਾ ਕਰਾ ਕੇ ਤੁਸੀਂ ਸੂਟ ਆ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਇਹ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨਾਲ ਹੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਰੈਡੀ ਕਰਵਾਉਣ ਲਈ ਬਣੇ ਰਹੋ ਆਪਣੇ ਚੈਨਲ ਤੇ। ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਵੀ ਉਹਨੂੰ ਜ਼ਰੂਰ ਫੋਲੋ ਕਰਿਆ ਕਰੋ, ਕਿਉਂਕਿ ਉੱਥੇ ਆਪਣੇ ਵਰਕ ਦੀ ਜਿਹੜੀ ਡੇਲੀ ਅਪਲੋਡ ਵੀਡੀਓ ਹੁੰਦੀ ਰਹਿੰਦੀ ਹੈ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਵਾਲੀ ਬਹੁਤ ਹੀ ਪਿਆਰੀ ਜੀ ਪਸ਼ਮੀਨੇ ਤੇ ਵੀਡੀਓ, ਤੇ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਵਰਕ ਲੈ ਕੇ, ਨਵਾਂ ਜਿਹਾ ਕੋਈ ਹੋਰ ਸਟੱਫ ਲੈ ਕੇ। ਧੰਨਵਾਦ।